ਅਕਾਲੀ ਦਲ ਨੇ ਹਰਿਆਣੇ 'ਚ ਆਪਣੀਆਂ ਦੋਵਾਂ ਸੀਟਾਂ ਦਾ ਐਲਾਨ ਕਰ ਦਿੱਤਾ। ਬਲਵਿੰਦਰ ਸਿੰਘ Puniya ਨੂੰ Ambala ਸ਼ਹਿਰੀ ਤੋਂ ਸੀਟ ਦਿੱਤੀ ਗਈ ਹੈ। ਸਾਡੇ ਨਾਲ ਬਲਵਿੰਦਰ ਸਿੰਘ Puniya ਨੇ। Puniya ਸਾਹਿਬ, ਇੱਕ ਪਾਸੇ ਤੁਹਾਨੂੰ ਸੀਟ ਦਿੱਤੀ, ਇਨੈਲੋ ਤੋਂ ਤੁਹਾਨੂੰ ਸ਼ਾਮਲ ਕੀਤਾ ਗਿਆ, ਕਿਉਂ ਸ਼ਾਮਲ ਹੋਏ ਹੋ?
ਸ਼੍ਰੋਮਣੀ ਅਕਾਲੀ ਦਲ ਮੈਂ ਇੰਡੀਅਨ ਨੈਸ਼ਨਲ ਲੋਕਦਲ ਪਾਰਟੀ ਇੱਕ ਪਰਿਵਾਰ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੇਰੀ ਛਵੀ ਨੂੰ ਦੇਖ ਕੇ, ਮੇਰੀ ਇਮਾਨਦਾਰੀ ਨੂੰ ਦੇਖ ਕੇ, ਜੋ ਮੈਂ ਲੋਕ ਲੋਕਾਂ ਦੇ ਸੁੱਖ ਦੁੱਖ ਵਿੱਚ ਆਣਾ ਜਾਣਾ ਵੇਖ ਕੇ ਮੈਨੂੰ ਇਹ ਸੀਟ ਦਿੱਤੀ ਹੈ ਕਿ ਮੈਂ ਜਿੱਤਣ ਦੀ ਪੋਜੀਸ਼ਨ 'ਚ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਵੀ ਭਰੋਸਾ ਦਿਲਾਇਆ ਹੈ ਕਿ ਮੈਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ।
ਇੱਕ ਪਾਸੇ ਤੁਹਾਨੂੰ ਸੀਟ ਦਿੱਤੀ, ਦੂਜੇ ਪਾਸੇ ਅਕਾਲੀ ਦਲ ਦੇ ਦਫ਼ਤਰ ਦੇ ਅੰਦਰ ਹੀ ਤੁਹਾਡੇ ਖਿਲਾਫ ਮੁਰਦਾਬਾਦ ਦੇ ਨਾਅਰੇ ਲੱਗੇ ਔਰ ਕਿਹਾ ਗਿਆ ਕਿ ਇੱਕ ਹਿੰਦੂ ਨੂੰ ਟਿਕਟ ਦਿੱਤੀ।
ਇਹ ਹਿੰਦੂ ਸਿੱਖ ਦਾ ਮਸਲਾ ਨਹੀਂ, ਇਹ ਥੋੜਾ ਬਹੁਤ ਜੋ ਦਾਅਵੇਦਾਰ ਹੁੰਦੇ ਆ ਹਰ ਪਾਰਟੀ 'ਚ, ਜੋ ਬੜੀਆਂ ਪਾਰਟੀਆਂ ਹੁੰਦੀਆਂ ਉਹਨਾਂ ਦੇ ਦਾਅਵੇਦਾਰ ਜ਼ਿਆਦਾ ਹੁੰਦੇ, ਪੰਦਰਾਂ ਵੀ ਹੁੰਦੇ ਆ, ਵੀਹ ਵੀ ਹੁੰਦੇ ਆ। ਤੇ ਦਾਅਵੇਦਾਰ ਜਦੋਂ ਕਿਸੇ ਦੀ ਟਿਕਟ ਕੱਟਦੀ ਹੈ, ਕਿਸੇ ਨੂੰ ਅਫਸੋਸ ਆਣਾ ਲਾਜ਼ਮੀ ਹੈ, ਲੇਕਿਨ ਉਹ ਸਾਡੇ ਹੀ ਮੈਂਬਰ ਹੈ, ਸਾਡੇ ਹੀ ਭਰਾ ਹੈ। ਅਸੀਂ ਉਹਨਾਂ ਨੂੰ ਮਿਲਾ ਕੇ ਕੱਲ ਨੋਮੀਨੇਸ਼ਨ ਜਿਸ ਟਾਈਮ ਮੈਂ ਭਰਾਂਗਾ, ਉਹ ਸਾਰੀ ਟੀਮ ਮੇਰੇ ਨਾਲ ਹੋਵੇਗੀ। ਇਹ ਕੋਈ ਵਿਰੋਧ ਨਹੀਂ ਹੈ, ਕੋਈ ਕੁਝ ਨਹੀਂ ਹੈ। ਜਦੋਂ
ਨਹੀਂ, ਉਹਨਾਂ ਦਾ ਰੋਸ ਇਹ ਹੈ, ਜਿੰਦਾਬਾਦ ਮੁਰਦਾਬਾਦ ਉਹਨਾਂ ਨੇ ਕੀਤੀ, ਰੋਸ ਇਹ ਹੈਗਾ ਕਿ ਹਿੰਦੂ ਨੂੰ ਟਿਕਟ ਦਿੱਤੀ, ਹੋਰ ਕੋਈ ਇਤਰਾਜ਼ ਨਹੀਂ।
ਮੈਂ ਪਹਿਲਾਂ ਹੀ Sikh ਫੈਮਿਲੀ ਤੋਂ ਹਾਂ, ਮੈਂ ਸਿੱਖ ਪਰਿਵਾਰ ਤੋਂ ਹਾਂ। ਮੇਰੇ ਮਾਤਾ ਜੀ ਨੇ ਅੰਮ੍ਰਿਤ ਛਕਿਆ ਹੋਇਆ ਹੈ। ਮੇਰੀ ਪੈਂਤੀ ਸਾਲ ਤੋਂ ਸਾਡੀ ਸਾਰੀ ਰਿਸ਼ਤੇਦਾਰੀਆਂ ਸਿੱਖ ਪਰਿਵਾਰ ਤੋਂ ਹੈ। ਮੇਰੇ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਹੈ। ਤੇ ਇਹ ਕੋਈ ਮੁੱਦਾ ਨਹੀਂ ਹੈ, ਅਸੀਂ ਸਾਰੇ ਇੱਕੋ ਹੈ, ਕੋਈ ਕੋਈ ਸਿੱਖ ਨਹੀਂ, ਕੋਈ ਮੋਨ ਨਹੀਂ, ਸਾਰੇ ਇੱਕੋ ਹੈ।
ਤੁਹਾਨੂੰ ਲੱਗਦਾ ਨਹੀਂ ਇਸ ਗੱਲ ਦੇ ਨੁਕਸਾਨ ਹੋਊਗਾ ਤੁਹਾਨੂੰ ਅਗਰ ਉਹ ਤੁਹਾਡੇ ਵਿਰੋਧ 'ਚ ਖੜੇ ਹੋ ਜਾਂਦੇ ਨੇ?
ਸਾਰੇ ਅਕਾਲੀ ਦਲ ਦੀ ਟੀਮ, ਸਾਰੀ ਅਕਾਲੀ ਦਲ ਦੀ ਟੀਮ ਮੇਰੇ ਨਾਲ ਖੜੀ ਹੈ। ਸਾਰੇ ਅਕਾਲੀ ਦਲ ਦੀ ਟੀਮ ਮੇਰੇ ਨਾਲ।
ਇਹ ਤਾਂ ਕਹਿੰਦੇ ਇਗਨੋਰ, ਅਸੀਂ ਲਗਾਤਾਰ ਪੰਥ ਲਈ ਕੁਰਬਾਨੀਆਂ ਕੀਤੀਆਂ, ਇੱਕ ਇਹੋ ਜਿਹੇ ਬੰਦੇ ਨੂੰ ਟਿਕਟ ਦਿੱਤੀ ਜਿਹਦੀ ਪੰਥ ਲਈ ਕੋਈ ਕੁਰਬਾਨੀ ਨਹੀਂ।
ਇਹ ਪਾਰਟੀ ਨੇ ਦੇਖ ਕੇ ਫੈਸਲਾ ਕੀਤਾ ਹੈ। ਤੁਸੀਂ ਕੱਲ ਦੇਖਣਾ ਨੋਮੀਨੇਸ਼ਨ ਤੇ ਸਾਰੀ ਟੀਮ ਇੰਡੀਅਨ ਨੈਸ਼ਨਲ ਲੋਕਦਲ ਪਾਰਟੀ ਦੀ ਤੇ ਅਕਾਲੀ ਦਲ ਦੀ ਟੀਮ ਇਕੱਠੀ ਹੋਵੇਗੀ ਤੇ ਨੋਮੀਨੇਸ਼ਨ ਭਰਾਂਗੇ।